ਵੇ ਕੋਮਲ ਦੀ ਲੋਹੜੀ ਵੰਡਣੀ ਆ? ਤੇਰਾ ਦਿਮਾਗ ਸਹੀ ਹੈ ਜਾਂ ਨਹੀਂ ਸਹੀ? ਤੂੰ ਕਹਿਣ ਕੀ ਡਿਆ, ਤੈਨੂੰ ਇੰਨਾ ਪਤਾ ਵੀ ਹੈਗਾ ਵਾ? ਕੁੜੀਆਂ ਦੀ ਲੋਹੜੀ ਕੌਣ ਵੰਡਦਾ ਹੁੰਦਾ ਆ?
ਉਹ ਮੰਮੀ ਜੀ, ਫਿਰ ਕੀ ਹੋ ਗਿਆ ਜੇ ਆਪਾਂ ਕੁੜੀਆਂ ਦੀ ਲੋਹੜੀ ਵੰਡ ਲਾਂਗੇ? ਤੇ ਜਿਹੜਾ ਕੰਮ ਲੋਕੀ ਨਹੀਂ ਕਰਦੇ, ਜੇ ਆਪਾਂ ਕਰ ਲਾਂਗੇ ਤੇ ਫਿਰ ਕੁਝ ਹੋ ਜਾਊਗਾ। ਨਾਲੇ ਇਹ ਤਿਉਹਾਰ ਨਾ ਖੁਸ਼ੀਆਂ ਦਾ ਪ੍ਰਤੀਕ ਹੁੰਦਾ ਆ, ਤਾਂ ਕਰਕੇ ਨਾ ਤੁਸੀਂ ਕਿਸੇ ਗੱਲ ਦੀ ਵਿੱਚ ਅੜਚਨ ਨਾ ਪਾ ਦਿਓ।
ਵੇ ਜੇ ਤਿਉਹਾਰ ਖੁਸ਼ੀਆਂ ਨਾਲ ਮਨਾਉਣਾ ਆ ਨਾ, ਫਿਰ 2 ਸਾਲ ਖਲੋ ਜਾ। ਜਦੋਂ ਰੱਬ ਮੁੰਡਾ ਦੇ ਦੇਗਾ ਨਾ, ਫਿਰ ਭਾਵੇਂ ਸਾਰੇ ਪਿੰਡ ਨੂੰ ਸੱਦ ਕੇ ਲੋਹੜੀ ਵੰਡਦਾ ਫਿਰੀਂ। ਆ ਕੁੜੀਆਂ ਦੀ ਲੋਹੜੀ ਲਾੜੀ ਵੰਡਣ ਵਾਲੀ ਗੱਲ ਨਾ ਕਰ।
ਮੰਮੀ, ਇਹ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡੇ ਜੇ ਤੁਸੀਂ? ਜਦੋਂ ਰੱਬ ਮੁੰਡਾ ਦਊਗਾ, ਆਪਾਂ ਮੁੰਡੇ ਦੀ ਵੀ ਲੋਹੜੀ ਵੰਡ ਲਾਂਗੇ। ਪਰ ਕੋਮਲ ਦੀ ਹੁਣ ਪਹਿਲੀ ਲੋਹੜੀ ਆ ਤੇ ਤੁਸੀਂ ਕਹੀ ਜਾਣ ਡੇ ਹੋ ਕਿ ਆਪਾਂ ਲੋਹੜੀ ਨਹੀਂ ਵੰਡਣੀ।
ਨੀ ਤੂੰ ਮੇਰੇ ਅੱਗੇ ਬਹੁਤਾ ਬੋਲ ਨਾ। ਆ ਜਿਹੜੇ ਰਿਵਾਜ ਵੱਡਿਆਂ ਨੇ ਬਣਾਏ ਆ ਨਾ, ਕੁਝ ਸੋਚ ਸਮਝ ਕੇ ਹੀ ਬਣਾਏ ਹੋਣੇ ਆ। ਮੁੰਡਿਆਂ ਦੀ ਲੋਹੜੀ ਵੰਡੀ ਜਾਂਦੀ ਆ, ਕੁੜੀਆਂ ਦੀ ਲੋਹੜੀ ਨਹੀਂ ਵੰਡੀ ਜਾਂਦੀ। ਐਵੇਂ ਆਪਣੀਆਂ ਮਰਜ਼ੀਆਂ ਕਰਕੇ ਨਾ ਮੇਰੇ ਘਰ 'ਚ ਨਵੇਂ ਰਿਵਾਜ ਤੋਰਨ ਦੀ ਕੋਈ ਲੋੜ ਨਹੀਂ ਹੈਗੀ। ਲੋਕਾਂ ਨੇ ਮੂੰਹ ਜੋੜ-ਜੋੜ ਕੇ ਗੱਲਾਂ ਕਰਨੀਆਂ ਨੇ ਵੀ ਇਹਨਾਂ ਨੇ ਕੁੜੀਆਂ ਦੀ ਲੋਹੜੀ ਵੰਡਣ ਦਾ ਨਵਾਂ ਹੀ ਰਿਵਾਜ ਤੋਰਤਾ ਆ।
ਮੰਮੀ ਜੀ, ਮੈਂ ਤੁਹਾਡੇ ਅੱਗੋਂ ਬੋਲਾਂ ਨਾ ਤੇ ਹੋਰ ਕੀ ਕਰਾਂ? ਤੁਸੀਂ ਚੰਗਾ ਕੰਮ ਕਰਨ ਡੇ ਜੇ? ਸਾਨੂੰ ਸਾਡੀ ਧੀ ਦੀਆਂ ਖੁਸ਼ੀਆਂ ਮਨਾਉਣ ਤੋਂ ਰੋਕਣ ਡੇ ਜੇ। ਗੁਰੂ ਨਾਨਕ ਸਾਹਿਬ ਨੇ ਵੀ ਨਾ ਗੁਰਬਾਣੀ ਦੇ ਵਿੱਚ ਲਿਖਿਆ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਵੀ ਜਿਹੜੀ ਇਸਤਰੀ ਨੇ ਰਾਜਿਆਂ ਮਹਾਰਾਜਿਆਂ ਨੂੰ ਜਨਮ ਦਿੱਤਾ ਹੈ ਨਾ, ਤੇ ਉਹਨੂੰ ਕਦੇ ਵੀ ਮਾੜਾ ਨਹੀਂ ਆਖਣਾ ਚਾਹੀਦਾ। ਤੇ ਤੁਸੀਂ ਆਪਣੀ ਪੋਤਰੀ ਨੂੰ ਮਾੜਾ ਕਹੀ ਜਾਂਦੇ ਜੇ। ਜੇ ਤੁਹਾਨੂੰ ਧੀਆਂ ਇੰਨੀਆਂ ਹੀ ਮਾੜੀਆਂ ਲੱਗਦੀਆਂ ਆ, ਫਿਰ ਤੁਸੀਂ ਧੀਆਂ ਤੋਂ ਹੀ ਮੁੰਡਿਆਂ ਦੀ ਆਸ ਕਾਹਤੋਂ ਰੱਖਦੀਆਂ ਜੇ?
ਮੰਮੀ ਜੀ, ਅੱਜ ਕੱਲ੍ਹ ਧੀਆਂ ਕਿਸੇ ਵੀ ਕੰਮ 'ਚ ਪਿੱਛੇ ਨਹੀਂ ਰਹੀਆਂ, ਮੁੰਡਿਆਂ ਤੋਂ 10 ਗੁਣਾ ਅੱਗੇ ਹੋ ਕੇ ਕੰਮ ਕਰਦੀਆਂ ਨੇ। ਨਾਲੇ ਜਦੋਂ ਬੁੱਢੇ ਵਾਰੇ ਪੁੱਤ ਆਪਣੇ ਬੁੱਢੇ ਮਾਪਿਆਂ ਨੂੰ ਧੱਕੇ ਮਾਰ-ਮਾਰ ਕੇ ਘਰੋਂ ਬਾਹਰ ਕੱਢ ਦਿੰਦੇ ਆ ਨਾ, ਫਿਰ ਧੀਆਂ ਹੀ ਉਹਨਾਂ ਨੂੰ ਸਹਾਰਾ ਬਣਦੀਆਂ ਨੇ ਤੇ ਉਹਨਾਂ ਨੂੰ ਸਾਂਭਦੀਆਂ ਨੇ।
ਤੁਸੀਂ ਸਵੇਰੇ ਕੀ ਕਿਹਾ ਸੀ ਵੀ ਜਦੋਂ ਮੁੰਡਾ ਹੋਏਗਾ ਨਾ ਤੇ ਫਿਰ ਲੋਹੜੀ ਵੰਡ ਲਿਓ। ਮੈਨੂੰ ਇੱਕ ਗੱਲ ਦਾ ਜਵਾਬ ਦਿਓ ਮੰਮੀ, ਜਿਹੜੀ ਰੱਬ ਨੇ ਸਾਨੂੰ ਹੁਣ ਦਾਤ ਦਿੱਤੀ ਆ, ਜਦੋਂ ਤੁਸੀਂ ਉਹਦੀ ਕਦਰ ਨਹੀਂ ਕਰਨ ਡੇ, ਤੇ ਇਸ ਗੱਲ ਦੀ ਫਿਰ ਕੀ ਗਰੰਟੀ ਆ ਵੀ ਰੱਬ ਅੱਗੇ ਤੁਹਾਨੂੰ ਪੋਤਰਾ ਹੀ ਦਊਗਾ? ਤਾਂ ਕਰਕੇ ਜੇ ਰੱਬ ਦੇ ਘਰੋਂ ਖੁਸ਼ੀਆਂ ਤੇ ਬਰਕਤਾਂ ਲੈਣਾ ਚਾਹੁੰਦੇ ਜੇ ਨਾ, ਤੇ ਫਿਰ ਰੱਬ ਦੀ ਦਿੱਤੀ ਉਸੇ ਦਾਤ ਵਿੱਚ ਖੁਸ਼ ਰਹੋ ਜਿਹੜੀ ਉਹਨੇ ਸਾਨੂੰ ਦਿੱਤੀ ਆ। ਕਿਉਂਕਿ ਦੁਨੀਆ ਦੇ ਪਤਾ ਨਹੀਂ ਇਹੋ ਜਿਹੇ ਕਿੰਨੇ ਕੁ ਮਾਂ ਪਿਓ ਆ ਜਿਹੜੇ ਧੀਆਂ ਨੂੰ ਵੀ ਤਰਸੀ ਜਾਂਦੇ ਆ। ਤਾਂ ਕਰਕੇ ਨਾ ਅਸੀਂ ਆਪਣੀ ਧੀ ਦੀ ਲੋਹੜੀ ਮਨਾਉਣੀ ਮਨਾਉਣੀ ਆ।
ਹਾਂਜੀ ਮੰਮੀ, ਤੇ ਆਪਾਂ ਤਾਂ ਕਰਕੇ ਚਾਹੁੰਦੇ ਆ ਕਿ ਆਪਾਂ ਸਾਰੇ ਰਲ ਮਿਲ ਕੇ ਖੁਸ਼ੀ ਮਨਾਈਏ।
ਹਾਂਜੀ ਮੰਮੀ ਜੀ, ਛੱਡ ਦਿਓ ਪੁਰਾਣੇ ਵਿਚਾਰਾਂ ਨੂੰ ਤੇ ਅੱਗੇ ਵਧੋ, ਕਿਉਂਕਿ ਪਰਿਵਾਰ ਦੀਆਂ ਖੁਸ਼ੀਆਂ ਨਾ ਪਰਿਵਾਰਾਂ ਨਾਲ ਹੀ ਸੋਹਣੀਆਂ ਲੱਗਦੀਆਂ ਆ।
ਚਲੋ ਠੀਕ ਹੈ ਪੁੱਤ, ਜਦੋਂ ਤੁਸੀਂ ਸਾਰਾ ਕੁਝ ਕਰ ਹੀ ਲਿਆ ਵਾ ਤੇ ਫਿਰ ਮਨਾ ਲੈਨੇ ਆ ਮੇਰੀ ਪੋਤਰੀ ਦੀ ਪਹਿਲੀ ਲੋਹੜੀ। ਇਹ ਵੀ ਤੇ ਰੱਬ ਦੀ ਦਿੱਤੀ ਦਾਤ ਹੀ ਆ।
ਹਾਂਜੀ ਮੰਮੀ ਜੀ, ਚਲੋ ਫਿਰ ਕਿਰਨ, ਹੁਣ ਸਾਰਾ ਕੁਝ ਠੀਕ ਹੋ ਗਿਆ ਆ ਤੇ ਕਰੋ ਫਿਰ ਤਿਆਰੀ ਲੋਹੜੀ ਵੰਡਣ ਦੀ।
ਠੀਕ ਹੈ ਨਾ?
ਹਾਂਜੀ।